ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ, ਆਦਾਬ। ਸਾਥੀਓ, ਅੱਜ ਮੈਂ ਜਦੋਂ ਬਾਜ਼ਾਰ ਵੱਲ ਨੂੰ ਆ ਰਿਹਾ ਸੀ ਤਾਂ ਘਰ ਤੋਂ ਲੈ ਕੇ ਬਾਜ਼ਾਰ ਤੱਕ ਸਾਰੇ ਕਿਤੇ ਜਲ ਥਲ ਹੋਇਆ ਪਿਆ ਸੀ ਆਪਣਾ ਧੂਰੀ। ਇਕੱਲਾ ਇੱਕ ਧੂਰੀ ਹੀ ਬਚਿਆ ਹੋਇਆ ਸੀ ਜਿਹਦੇ ਵਿੱਚ ਇੰਨਾ ਪਾਣੀ ਨਹੀਂ ਸੀ ਦੇਖਿਆ। ਪਰ ਰਾਤ ਦਾ ਮੀਂਹ ਪੈਣ ਦੇ ਨਾਲ ਨਾਲ ਪੂਰਾ ਜਲ ਬਹਾਓ, ਪੂਰਾ ਫੁੱਲ ਬਾਜ਼ਾਰ ਪਾਣੀ ਦੇ ਨਾਲ ਭਰਿਆ ਹੋਇਆ ਸੀ। ਦੁਕਾਨਾਂ ਦੇ ਵਿੱਚ ਵੀ ਪਾਣੀ ਸੀ, ਸੜਕਾਂ ਤੇ ਤਾਂ ਪਾਣੀ ਬਹੁਤ ਗੋਡੇ ਗੋਡੇ, ਗਿੱਟੇ ਗਿੱਟੇ ਪਾਣੀ ਪੂਰਾ ਫੁੱਲ ਹੈ। ਕੋਈ ਗਲੀ ਨਹੀਂ, ਕੋਈ ਬਾਜ਼ਾਰ ਦਾ ਕੋਈ ਇਹੋ ਜਿਹਾ ਇਲਾਕਾ ਨਹੀਂ ਜਿੱਥੇ ਪਾਣੀ ਨਾ ਖੜ੍ਹਾ ਹੋਵੇ। ਪਰ ਸਾਥੀਓ, ਮੇਰੇ ਨਾ ਦਿਲ ਨੂੰ ਇੱਕ ਬੜੀ ਠੇਸ ਜਿਹੀ ਪਹੁੰਚੀ ਜਦੋਂ ਮੈਂ ਅਨਾਜ ਮੰਡੀ ਵੱਲ ਨੂੰ, ਇੱਧਰ ਥਾਣੇ ਵੱਲ ਨੂੰ ਆ ਰਿਹਾ ਸੀ, ਤਾਂ ਕੁਛ ਕੁ ਦੁਕਾਨਦਾਰ ਵੀਰਾਂ ਨੇ, ਜਾਂ ਮੈਂ ਕਹਿ ਲਓ ਕਿ ਚਲੋ ਨੁਕਸਾਨ ਹੋਣ ਤੋਂ ਸਾਰੇ ਹੀ ਬਚਦੇ ਨੇ ਵੀ ਸਾਡਾ ਕੋਈ ਨੁਕਸਾਨ ਨਾ ਹੋਵੇ, ਤਾਂ ਬਹੁਤ ਸਾਰੇ ਆਪਣੇ ਵੀਰਾਂ ਦਾ ਹੀ ਨਹੀਂ, ਪੂਰੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ। ਇਸ ਟਾਈਮ ਪੂਰਾ ਪੰਜਾਬ ਤਰਾਹੀ ਤਰਾਹੀ ਕਰਦਾ ਪਿਆ ਹੈ। ਪਰ ਜਦੋਂ ਮੈਂ ਉੱਥੇ ਆ ਕੇ ਦੇਖਿਆ ਤਾਂ ਕਿ ਕੁਝ ਦੁਕਾਨਦਾਰ ਵੀਰਾਂ ਨੇ ਆਪਣੀ ਦੁਕਾਨ ਦੇ ਲਵੇ ਦੀ ਨਾ, ਜਦੋਂ ਆਪਾਂ ਥਾਣੇ ਵੱਲ ਤੋਂ ਭੀਮ ਚੌਂਕ ਨੂੰ ਜਾਂਦੇ ਹਾਂ ਤਾਂ ਰਸਤੇ ਦੇ ਵਿੱਚੋਂ ਜਿਹੜਾ ਚੁਰਸਤਾ ਆਉਂਦਾ ਹੈ, ਕ੍ਰਾਂਤੀ ਚੌਂਕ ਨੂੰ ਕ੍ਰੋਸ ਕਰ ਲੰਘਦੇ ਹਾਂ ਆਪਾਂ ਤੇ ਮੰਡੀ ਵੱਲ ਨੂੰ ਜਾਂਦੇ ਹਾਂ ਆਪਾਂ, ਕੋਠੀ ਵੱਲ ਨੂੰ, ਉੱਥੇ ਜੰਗਲੇ ਸਿੱਟ ਕੇ ਪੂਰਾ ਰਸਤਾ ਬਲੋਕ ਕੀਤਾ ਹੋਇਆ। ਤੇ ਦੂਜੇ ਪਾਸੇ ਇੱਕ ਮੇਰਾ ਵੀਰ ਹੈ, ਉਹਨੇ ਵੀ ਇੱਕ ਰੇਹੜੀ ਖੜ੍ਹੀ ਕਰ ਰੱਖੀ ਦੁਕਾਨ ਤੇ ਵੀ ਚਲੋ ਨੁਕਸਾਨ ਨਾ ਹੋ ਜੇ, ਕਿਉਂਕਿ ਗੱਡੀਆਂ ਕਾਰਾਂ ਜਦੋਂ ਲੰਘਦੀਆਂ ਨੇ ਤਾਂ ਛੱਲਾਂ ਪੈਂਦੀਆਂ ਨੇ ਤਾਂ ਦੁਕਾਨ ਦੇ ਵਿੱਚ ਪੂਰਾ ਪਾਣੀ ਵੜ ਜਾਂਦਾ ਤਾਂ ਨੁਕਸਾਨ ਹੋ ਜਾਂਦਾ ਹੈ। ਤਾਂ ਮੈਂ ਉਹ ਗੱਡੀਆਂ ਕਾਰਾਂ ਵਾਲਿਆਂ ਨੂੰ ਵੀ ਪੂਰਾ ਵੀਰੇ ਦਿਲ ਤੋਂ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਆਪਣੀਆਂ ਗੱਡੀਆਂ ਬਿਲਕੁਲ ਸਲੋ ਚਲਾਓ, ਕਿਉਂਕਿ ਪੈਦਲ ਜਾਂਦੇ ਨੇ ਲੋਕ, ਉਹਨਾਂ ਤੇ ਵੀ ਪਾਣੀ ਦੀਆਂ ਛੱਲਾਂ ਪੈਂਦੀਆਂ ਨੇ ਤੇ ਬਹੁਤ ਸਾਰੇ ਮੋਟਰਸਾਈਕਲ ਵੀ ਇਸ ਟਾਈਮ ਬੰਦ ਹੋ ਜਾਂਦੇ ਨੇ ਇਹੋ ਜਿਹੇ ਸਥਿਤੀ ਦੇ ਵਿੱਚ ਆ ਕੇ। ਤਾਂ ਮੈਂ ਦੇਖੋ ਸਭ ਨੂੰ ਬੇਨਤੀ ਕਰਦਾ ਕਿ ਇਸ ਸਥਿਤੀ ਦੇ ਵਿੱਚ ਆਪਾਂ ਨੂੰ ਬੜੀ ਸਹਿਜਤਾ ਦੇ ਨਾਲ ਕੰਮ ਲੈਣਾ ਚਾਹੀਦਾ ਹੈ ਤਾਂ ਕਿ ਕੋਈ ਵੀ ਪਰੇਸ਼ਾਨ ਨਾ ਹੋਵੇ ਤੇ ਆਪਾਂ ਨੂੰ ਇੱਕ ਦੂਜੇ ਦੀ ਮਦਦ ਵੀ ਕਰਨੀ ਚਾਹੀਦੀ ਹੈ। ਦੇਖੋ, ਇਹ ਵੇਲਾ ਹੈ ਉਸ ਰੱਬ ਨੂੰ ਯਾਦ ਕਰਨ ਦਾ ਕਿ ਆਪਾਂ ਇਨਸਾਨ ਆ, ਇਨਸਾਨੀਅਤ ਦੀ ਸੇਵਾ ਦੇ ਲਈ ਆਪਾਂ ਨੂੰ ਵੱਧ ਚੜ੍ਹ ਕੇ ਅੱਗੇ ਆਉਣਾ ਚਾਹੀਦਾ, ਮਦਦ ਕਰਨੀ ਚਾਹੀਦੀ ਹੈ।
ਤਾਂ ਮੈਨੂੰ ਮੇਰੇ ਦਿਲ ਨੂੰ ਬੜੀ ਠੇਸ ਜਿਹੀ ਪਹੁੰਚੀ ਕਿ ਜਦੋਂ ਮੈਂ ਵੀਰ ਨੂੰ ਕਿਹਾ, ਮੇਰੇ ਭਰਾ, ਆਹ ਇੱਧਰਲੇ ਪਾਸੇ ਰੇਹੜੀ ਕਿਉਂ ਲਗਾ ਰੱਖੀ ਹੈ? ਕਹਿੰਦਾ ਕਿ ਉਰੇ ਦੀ ਟਰੱਕ ਲੰਘਾਉਣਾ ਤੁਸੀਂ। ਯਾਰ, ਇੱਕ ਸਥਿਤੀ ਇਹੋ ਜਿਹੀ ਬਣ ਗਈ ਹੈ, ਆਪਾਂ ਨੂੰ ਮਦਦ ਕਰਨੀ ਚਾਹੀਦੀ ਹੈ। ਤਾਂ ਸਾਥੀਓ, ਤਾਂ ਪਲੀਜ਼ ਮੇਰੀ ਬੇਨਤੀ ਹੈ ਕਿ ਕਿਸੇ ਨੂੰ ਔਖਾ, ਕਿਸੇ ਨੂੰ ਪਰੇਸ਼ਾਨ ਨਾ ਕਰੋ। ਆਪਾਂ ਇੱਕ ਦੂਜੇ ਦਾ ਸਾਥ ਦਿਓ, ਇਨਸਾਨੀਅਤ ਦੀ ਸੇਵਾ ਕਰੋ। ਇਨਸਾਨੀਅਤ ਦੀ ਸੇਵਾ ਸਭ ਤੋਂ ਵੱਡੀ ਉੱਤਮ ਸੇਵਾ ਹੈ। ਤੇ ਬੜਾ ਧਿਆਨ ਦੇ ਨਾਲ ਟ੍ਰੈਫਿਕ ਨੂੰ ਚਲਾਓ, ਕਦੇ ਕੋਈ ਢੱਕਣ ਸੀਵਰ ਦਾ ਕੋਈ ਖੁੱਲ੍ਹਾ ਨਾ ਹੋਵੇ ਕਿ ਕੋਈ ਨੁਕਸਾਨਿਆ ਨਾ ਜਾਵੇ। ਹੁਣ ਤੱਕ ਤਾਂ ਮਾਲਕ ਦੀ ਬਹੁਤ ਵੱਡੀ ਮਿਹਰ ਹੈ ਕਿ ਧੂਰੀ ਸ਼ਹਿਰ, ਧੂਰੀ ਹਲਕਾ ਆਪਣਾ ਬਿਲਕੁਲ ਸੇਫ ਹੈ। ਚਲੋ, ਬਾਰਿਸ਼ਾਂ ਹੁੰਦੀਆਂ ਨੇ, ਐਤਕੀ ਬਾਰਿਸ਼ ਥੋੜ੍ਹੀ ਜ਼ਿਆਦਾ ਆਈ ਹੈ। ਤਾਂ ਗੌਰ ਕਰੋ। ਧੰਨਵਾਦ।